i ਸਾਤਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਹਿਲਾਂ ਸਾਰੇ ਆਪਣੇ ਪਿੰਡ ਦਾ ਤਹਿ ਦਿਲੋਂ ਸਾਰੀ ਸੰਗਤ ਦਾ ਬੱਚੇ-ਬੱਚੇ ਦਾ ਮਾਦਾ ਬਜ਼ੁਰਗਾਂ ਦਾ ਧੰਨਵਾਦ ਕਰਦੇ ਆ ਜੋ ਇਹਨਾਂ ਨੇ ਇਹ ਪ੍ਰਾਲਾ ਕੀਤਾ ਸਹਿਮਤੀ ਦਾ ਜਿਹੜੇ ਮੇਰੇ ਵੀਰ ਭਰਾਵਾਂ ਨੇ ਸਾਰੀਆਂ ਭੈਣ ਭਰਾਵਾਂ ਨੇ ਜਿਹੜੀ ਆਪਣੀ ਇਹ ਸਹਿਮਤੀ ਹੋਈ ਹੈ ਪਿੰਡ ਬ੍ਰਹੀਵਾਲ ਦੀ ਸਰਦਾਰ ਬਲਵਿੰਦਰ ਸਿੰਘ ਦੀ ਰੈਣੇਟ ਤੇ ਸਰਦਾਰ ਮੇਕ ਸਿੰਘ ਥੁਰੀਆਂ ਜੋ ਵੀ ਸਾਡੀ ਪਹਿਲੀ ਅੱਜ ਤੂੰ ਲੈ ਕੇ 70 ਸਾਲ ਤੂੰ ਇੱਕ ਰਿਕਾਰਡ ਪੈਦਾ ਹੋਇਆ ਵਾ ਜੋ ਹੀ ਇਹ ਸਾਰੇ ਪਿੰਡ ਦੇ ਨਗਰ ਦੇ ਨਾਲ ਸੰਤਿ ਹੋਈ ਭਰਾਓ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਉਹਨਾਂ ਦਾ ਸਾਰੀ ਜ਼ਿੰਦਗੀ ਜਿੰਨਾ ਚਿਰ ਸਾਡੇ ਸਵਾਸ ਨੇ ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਕਿਉਂ ਉਹਨਾਂ ਨੇ ਅਸੀਂ ਜਦੋਂ 5 ਸਾਲ ਬਣੇ ਸੀ ਅਸੀਂ ਕੋਈ ਏੜ ਮੇੜ ਨਹੀਂ ਕੀਤੀ ਕੋਈ ਵੀ ਤੇਰੇ ਸਾਹੇ ਹੋ ਗਏ ਆ ਜਿਹੜੇ ਮਾਰੇ ਮੋੜੇ ਗੁੱਸੇ ਗਿਲੇ ਪਿਛਲੇ ਸਾਲ ਹਣ ਉਹ ਐਰਕਾ ਬਿਲਕੁਲ ਧੁੱਪ ਗਏ ਹਨ ਮੈਂ ਇਹੋ ਹੀ ਬੇਨਤੀ ਕਰਾਂਗਾ ਆਪਣੀ ਪੰਚਾਇਤ ਨੂੰ ਵੀ ਆਪਣੇ ਵਰਕਰਾਂ ਨੂੰ ਵੀ ਗਾਹ ਵੀ ਜਿਸ ਤਰ੍ਹਾਂ ਤੁਸੀਂ ਹੁਣ سلوਕ ਬਣਾਇਆ ਇਹ ਤੂੰ ਗਾਹ ਹੁਣ ਆਪਣਾ ਇਕੱਠਾ سلوਕ ਰਹਿਣਾ ਚਾਹੀਦਾ ਤੇ ਪਿੰਡ ਨਾਤੇ ਆਪਾਂ ਕੰਮ ਕਰਨਾ ਹੈ ਭਰਾਓ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਪੰਚਾਇਤ ਦਾ ਜਿਨ੍ਹਾਂ ਨੇ ਕਿਸੇ ਨੇ ਬਿੰਬਰ ਨੇ ਜਾਂ ਕੋਈ ਸਰਪੰਚ ਨੇ ਜਿਹੜੇ ਕਾਗਜ ਨਹੀਂ ਦੂਜੇ ਬੰਦੇ ਨੇ ਭਰਾਏ ਭਰਾਓ ਉਹਨਾਂ ਦਾ ਅਸੀਂ ਦੇਣ ਨਹੀਂ ਦਿੰਦੇ ਕੋਈ ਵੀ ਮੇਰਾ ਵੀਰ ਭਰਾ ਗੁੱਸਾ ਗਿਲਾਣਾ ਕਰੇ ਇਹ ਤੁਹਾਡੀ ਸ਼ਾਂਤੀ ਦੇ ਫੁੱਲ ਪਏ ਆ ਪਿੰਡ ਬ੍ਰਹੀਵਾਲ ਤੇ ਜੋ 70 ਸਾਲ ਅਜੇ ਤੱਕ ਸ਼ਾਂਤੀ ਨਹੀਂ ਹੋਈ ਜਿਹੜੀ ਤੁਸੀਂ ਇਹ ਸਾਰੀ ਸੰਗਤ ਨੇ ਸ਼ਾਂਤੀ ਕੀਤੀ ਏ ਤੁਹਾਨੂੰ ਲੱਖ ਲੱਖ ਵਧਾਈ ਦਿੰਦਾ ਮੈਂ ਬਲਵਿੰਦਰ ਸਿੰਘ ਸਰਪੰਚਾ ਵੱਲੋਂ ਮਲਕੀਤ ਸਿੰਘ ਠੁਨੀਆ ਵੱਲੋਂ ਵੀ ਤੇ ਜਿੰਨੇ ਸਾਡੇ ਬਿੰਬਰ ਪੰਚਾਇਤ ਨੇ ਉਹਨਾਂ ਵੱਲੋਂ ਵੀ ਅੱਛੀ ਧੰਨਵਾਦ ਕਰਦੇ ਆ ਹੁਣ ਮੇਰੀ ਇਹੋ ਹੀ ਬੇਨਤੀ ਤੁਹਾਨੂੰ ਗਾ ਵੀ ਭਰਾਓ ਜਿੱਥੇ ਕੋਈ ਇਹ ਨਹੀਂ ਜੇ ਸਰਪੰਚ ਦੇ ਮੈਂਬਰ ਬਣੇ ਨੇ ਨਹੀਂ ਅਸੀਂ ਆਪਣੇ ਪਹਿਲਾਂ ਬਜ਼ੁਰਗਾਂ ਨੂੰ ਅੱਗੇ ਲੈ ਕੇ ਤੁਰਾਂ ਦੇ ਜੋ ਉਹ ਕੰਮ ਕਹਿਣ ਦੇ ਉਹਨਾਂ ਦੇ ਫੁੱਲ ਪੂਰਨੇ ਪਾਵਾਂਗੇ ਉੱਥੇ ਤਰ੍ਹਾਂ ਹੀ ਕੰਮਕਾਰ ਹੋਏਗਾ ਅਸੀਂ ਸਤਿ ਦਾ ਧੰਨਵਾਦ ਕਰਦੇ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਇਹ ਇਹ ਆਪਣੇ ਜਿਹੜੇ ਪਿੰਡ ਰਹਿਵਾਲ ਤੋਂ ਆਪਣੇ ਬਹੁਤ ਹੀ ਵੱਡਾ ਪਿੰਡ ਆ ਤੁਹਾਡੇ ਸਾਹਮਣੇ ਨੌ ਮੈਂਬਰੀ ਸਰਪੰਚ ਜਿਹੜੇ ਬਣੇ ਹਨ ਬਹੁਤ ਹੀ ਤਗੜਾ 3000 ਬੋਰ ਸਾਡੇ ਪਿੰਡ ਦੀ ਜਿਹੜੀ ਇਹਨਾਂ ਦੀ ਰਹਿਣ ਇਹਨਾਂ ਦਾ ਕੰਮਕਾਰ ਦੇਖ ਕੇ ਲੋਕਾਂ ਨੇ ਜਿਹੜੀ ਸਹਿਮਤੀ ਕੀਤੀ ਏ ਬਹੁਤ ਬਹੁਤ ਜੋ ਤੁਸੀਂ ਪ੍ਰੈਸ ਵਾਲੇ ਮੀਡੀਆ ਵਾਲੇ ਵੀ ਤੁਸੀਂ ਅੱਗੇ ਵੀ ਜਾਂਦੇ ਹੋ ਤੁਹਾਡਾ ਵੀ ਨੰਡਾਲੇ ਵਾਲੇ ਦਾ ਚੈਨਲ ਵਾਲਿਆਂ ਦਾ ਵੀ ਮੈਂ ਧੰਨਵਾਦ ਕਰਦਾ ਕਿਦੇ ਵੀ ਆਨੂੰ ਲੋੜ ਪੈਂਦੀ ਏ ਕਿਸਾਨੀ ਬਾਤ ਤੇ ਜਾਂ ਕਿਤੇ ਵੀ ਸਾਡਾ ਪਿੰਡ ਅੱਗੇ ਲਾ ਕੇ ਤੁਰਦਾ ਹੈ ਕਿਉਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਇਸੇ ਤਰ੍ਹਾਂ ਤੁਸੀਂ ਨਾਲ ਤੁਰਨਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਪਿੰਡ ਇਬਰਾਹੀਵਾਲ ਦੀ ਸੂਝਵਾਲ ਵਿਅਕਤੀਆਂ ਨੇ ਸਾਲਾਂ ਨਾਲ ਮਿਲ ਕੇ ਪਿੰਡ ਦੀ ਪੰਚਾਇਤ ਚੁਣੀ ਹੈ ਇਹਦੇ ਵਿੱਚ ਬੱਚੇ ਦਾ ਬੁੱਢੇ ਦਾ ਬਜ਼ੁਰਗ ਦਾ ਮਾਵਾ ਭੈਣਾਂ ਦਾ ਸਭ ਦਾ ਸਤਕਾਰ ਕੀਤਾ ਗਿਆ ਸਭ ਨੇ ਸਾਰਿਆਂ ਨੂੰ ਕਹਿ ਕੇ ਕਿ ਉਹਨਾਂ ਪਰ ਸਾਰਿਆਂ ਦੀ ਗਲੇ ਕੁਛੇ ਦੂਰ ਕਰਕੇ ਇਹ ਪੰਚਾਇਤ ਚੁਣੀ ਹੈ ਜਿਹਦੇ ਵਿੱਚ ਮੈਂ ਜਾਂ ਸਮਝਦਾ ਆ ਕੇ ਸਭ ਤੋਂ ਜ਼ਿਆਦਾ ਰੋਲ ਸ਼ਾਂਤੀਕਰਨ ਚ ਸਾਡੇ ਮਲਕੀਸ਼ ਸਿੰਘ ਸੁਨਿਆ ਸਾਫਾ ਸਰਪੰਚ ਦਾ ਨੰਬਰ ਦਾ ਜਗENDER ਸਿੰਘ ਆਪਣੇ ਹੈਪੀ ਡਾਕਟਰ ਐ ਵੀਰ ਸੁਵਿੰਦਰ ਸਿੰਘ ਪੁੱਤਰ ਸਾਹਿਬ ਗੋਪਾਲ ਸਿੰਘ ਦੇ ਤਿੰਨ ਭਰਾਵਾਂ ਦਾ ਬੜਾ ਸੁਜੋਗ ਹੈ ਅੱਜ ਵੀ ਲਾਡਾ ਸਭਾ ਬਾਕੀ ਜਿਹਦੇ ਵੀ ਸੱਜਣਾਂ ਨੂੰ ਇਹ ਗੱਲਬਾਤ ਦੱਸੀ ਗਈ ਹੈ ਸਾਡੇ ਵੱਡੇ ਭਾਜੀ ਸਰਦਾਰ ਮਾਹ ਸਿੰਘ ਕਾਫੀ ਆਪਾਂ ਉੱਥੇ ਕੱਟੇ ਹੋਾਂ ਸਾਰਾ ਸੇੜਾ ਤੇ ਸੇੜਾ ਜਾਂਦਾ ਪੱਪੂ ਮਰੋਲਾ ਰੋਲਾ ਜੀ ਨੂੰ ਇਹਨਾਂ ਉਹਨਾਂ ਦੇ ਚਾਚੇ ਦੇ ਲੜਕੇ ਆਪਣੇ ਰਾਜੇ ਸ਼ਾਮ ਜੀ ਇਹ ਸਾਰਿਆਂ ਦੇ ਵਿੱਚ ਬੈਠ ਕੇ ਸਾਡਾ ਸੰਜੋਗ ਕਰਾਇਆ ਆ ਆਪਸ ਵਿੱਚ ਸਮਝ ਲੈ ਆ ਕਿ ਆਨ ਵਾਲੇ ਸਮੇਂ ਚ ਇਦਾਂ ਹੀ ਹੁੰਦੀ ਰਹੇਗੀ ਜਦੋਂ ਤੱਕ ਆਪਾਂ ਇਸ ਪਿੰਡ ਦੇ ਵਿੱਚ ਵਸਦੇ ਹੀ ਕਾਂ ਜਾਂ ਸਾਂ ਲੈਨੇ ਆ ਆਪਾਂ ਸਾਰਿਆਂ ਨੂੰ ਮਿਲ ਜੁਲ ਕੇ ਪਿੰਡ ਦੇ ਕੰਮ ਕਰਨੇ ਆ ਕਿਸੇ ਵੀ ਹਨ ਲੋਕ ਕੰਮ ਨੂੰ ਸੰਗਾ ਸਮਝਿਆ ਤੇ ਸਾਰਿਆਂ ਨੇ ਬਹੁਤ ਸੰਜੋਗ ਦਿੱਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ